ਅੱਗੇ ਅੱਗੇ ਹੋ ਜਾਓ ਬੀਬੀਓ, ਆਧਾਰ ਕਾਰਡ ਵਾਲੀ ਨਹੀਂ, ਅੱਗੇ ਅੱਗੇ ਹੋ ਜਾਓ। ਬੁਢਲਾਡਾ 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 ਬੁਢਲਾਡਾ।
ਜਸ਼ਨ, ਵੇ ਜਸ਼ਨ, ਇਹਨੂੰ ਕਿੱਥੇ ਸੁਣਦਾ, ਦੇਖ ਕਿਵੇਂ ਪਿਆ ਵਾ।
ਚਲੋ ਚਲੋ ਚਲੋ, ਗਾਹਾਂ ਗਾਹਾਂ ਹੋ ਜਾਓ।
ਵੇ
ਉਹ ਬੀਬੀ, ਧੱਕੇ ਨਾ ਮਾਰ।
ਵੇ ਤੇਰੀ ਭਾਬੀ ਆ ਸਾਲਾ ਬੀਬੀ ਦਾ।
ਨੰਬਰ ਦਾ ਫੜਾ ਜਾ ਫਿਰ।
ਤੈਨੂੰ ਮੈਂ ਫੜਾਉਣੀ ਨੰਬਰ। ਖੜਾ ਹੋਵੇ।
ਉਹ ਬੱਸ ਡੁੱਬ ਗਈ, ਉਹ ਬੱਸ ਡੁੱਬ ਗਈ। ਉਹ ਜਹਾਂਗੀਰ ਵਾਲੇ ਪੁਲ ਚ ਡਿੱਗ ਗਈ ਉਹ ਨਹਿਰ ਚ।
ਤੇਰੀ ਖੜ ਖੜ ਦੇ ਵਿੱਚ। ਤੈਨੂੰ ਸੁਣਦਾ ਨਹੀਂ ਵੀ ਤੈਨੂੰ ਉੱਠਣਾ ਨਹੀਂ ਹੈਗਾ, ਬਸ ਤੇ ਤੇਰਾ ਬਾਪ ਜਾਊਗਾ।
ਓਹੋ, ਮੈਂ ਸੁਪਨਾ ਦੇਖਦਾ ਸੀ।
ਆਹੋ, ਸੁਪਨਾ ਦੇ ਦੇ। ਚੱਲ ਖੜਾ ਹੋ ਇੱਥੋਂ ਸਾਲਾ, ਬੀਬੀਆਂ ਧੱਕੇ ਮਾਰੋ ਨਾ, ਹੋਰ ਨਾ ਕਰੋ, ਚੱਲ ਥੱਲੇ।
ਉਹ ਕਿਉਂ ਤੂੰ ਮੇਰੀਆਂ ਜੜਾਂ 'ਚ ਬਹਿਣੀ ਐ?
ਵੇ ਤੂੰ ਬਹਿ ਆਰਾਮ ਨਾਲ, ਮੈਂ ਤੋਂ ਜੁੰਡੇ ਨਾ ਪਟਾਣੀ ਆਪਦੇ।
ਲੈ ਆਏ ਤੂੰ ਕਿਵੇਂ ਪੱਟ ਦੇਗੀ ਜੁੰਡੇ ਆਪਦੇ ਦਿਓਰ ਦੇ ਪੱਟੇਗੀ ਜੁੰਡੇ ਤੂੰ?
ਵੇ ਤੂੰ ਫਿਰ ਤੈਨੂੰ ਅਕਲ ਨਹੀਂ ਹੈਗੀ, ਉੱਠਣ ਨਹੀਂ ਆਉਂਦਾ ਤੇਰੇ ਤੋਂ, ਸੀਟੇ ਮਾਰਿਆ ਜਾਨਾਗਾ।
ਉਹ ਇੰਨਾ ਸੋਹਣਾ ਸੁਪਨਾ ਆਇਆ ਸੀ ਮੈਨੂੰ, ਬਸ ਫੁੱਲ ਫੜਾਉਣ ਲੱਗੀ ਦੀ, ਬਸ ਐ ਕਰਤਾ ਕੰਮ, ਪਾਣੀ ਪਾਤਾ ਗੱਡੀ 'ਚ।
ਵੇ ਤੈਨੂੰ ਕਿਹਨੇ ਕੁੜੀ ਦੇਣੀ ਐ? ਹੋਇਆ ਖੜਾ ਤੇਰਾ ਵਿਆਹ।
ਆਹੋ, ਪੰਜ ਕਿੱਲੇ ਆਉਂਦੇ ਨੇ।
ਹੂੰ, ਫਿਰ?
ਦੇਣੀ ਨਹੀਂ ਕੁੜੀ ਮੈਨੂੰ, ਹੋਰ
ਪੰਜ ਕਿਲੋ ਨੇ ਤੇਰੀ ਸ਼ਕਲ ਦੇਖੀ ਆਪਦੀ ਵਿਆਹ ਕਰਾਉਣ ਵਾਲੀ?
ਸਾਈਕਲ ਸਾਈਕਲ ਸੋਹਣਾ ਦਾ ਹੈਗਾ ਮੈਂ।
ਹਾਂ, ਸੋਹਣਾਗਾ। ਚੰਗਾ ਭਲਾ ਰਿਸ਼ਤਾ ਕਰਾਉਂਦੀ ਸੀ ਤੇ ਤੂੰ ਤਾਂ ਲਿਆ ਨਹੀਂ ਗਿਆ ਰਿਸ਼ਤਾ।
ਉਹ ਕਰਾਉਂਦੀ ਸੀ ਤੂੰ ਕਾਲੋ ਜੀ ਦਾ ਵਿਆਹ।
ਆਪ ਤਾਂ ਤੂੰ ਫੁੱਟ ਵਰਗਾਂਗਾ।
ਹੋਰ ਕਿੰਨਾ ਸੋਹਣਾ ਮੈਂ ਦੇਖ ਪਾਇਆ, ਰੋਜ਼ ਫੇਸ਼ੀਅਲ।
ਹਾਂ, ਦੇਖੀ ਕਿਤੇ ਲਸ਼ਕੋਰਾਂ ਨਾ ਮਾਰਨ ਪਿੰਡ 'ਚ।
ਉਹਦਾ ਮੇਰੇ ਚਾਚੇ ਨੇ ਖੜਾ ਛਡਾਤਾ।
ਆਹੋ, ਗਾਹ ਤੇਰੇ ਚਾਚਾ ਦਾ ਕਸ਼ਮੀਰ ਨੂੰ ਵਿਆਹ ਕੇ ਲੈ ਆਣਾ, ਛੜਾ ਮਲੰਗ ਕਿਸੇ ਥਾਂ ਦਾ।
ਜੰਮੂ ਕਸ਼ਮੀਰ ਦਾ ਫਰੂਟ ਦੀ ਉਹਦੇ ਲਵੇ।
ਵੇ ਤੂੰ ਬਈ ਆਰਾਮ ਨਾਲ, ਮੈਂ ਤੋਂ ਮੁੱਕੀਆਂ ਨਾ ਲੈਣੀ।
ਚੰਗਾ, ਤੂੰ ਮੈਨੂੰ ਚੁੱਪ ਕਰਕੇ ਚਾਹ ਲਿਆ ਦੇ, ਕੁੱਟ ਜਾਏਗੀ ਐ ਮਾਰੀ ਜਾਂਦੀ ਆ ਉਹਦੇ ਬੈਠੀ, ਅਕਲੀ ਨਹੀਂ ਹੈਗੀ ਮਾੜੀ ਮੋਟੀ ਵੀ।
ਬੇ ਆ ਛੱਡ ਦੇ, ਖੜਾ ਮਾਰਦਾ, ਮੈਂ ਤਾਂ ਪੜਵਾ ਲੇਗਾ ਸਵੇਰੇ ਸਵੇਰੇ।
ਓਏ ਮੇਰੀ ਸੋਨੀ ਲੋਨ ਡੇਗਦੀ ਤੈਨੇ।
ਵੇ ਕੀ ਤੂੰ ਸਾਰੇ ਦਿਨ ਹੱਥ ਦੇ ਕੱਪੜੇ ਵਾਲੇ ਦੇਖਦਾ ਰਹਿਣਾ ਹੈ?
ਓਏ ਚਿੱਤ ਖੁਸ਼ ਜਾ ਹੋ ਜਾਂਦਾ, ਹੋਰ ਕੰਮ ਕੀ ਆ ਮੈਨੂੰ?
ਤੂੰ ਨਾ ਉਹਦੇ ਭਰਾ ਨੂੰ ਟਿਕਾਲਾ, ਮੇਰੀ ਰਾਣੀ ਵਰਗੀ ਭੈਣ ਨੂੰ ਕਾਲੋ ਹੀ ਦੱਸਦਾਗਾ।
ਓਏ ਉਹ ਤਾਂ ਮੇਰੇ ਸਾਲੇ ਦਾ ਇਹ ਜੀ ਆ, ਤੂੰ ਤਾਂ ਸਮਝਦਾਰ ਆ।
ਉਹਨੂੰ ਨਾ ਕਹੀਂ ਬਿੱਜੂ ਜੀ ਨੂੰ ਕਦੇ ਕੁਛ, ਮੇਰੇ ਮਗਰ ਹੀ ਪੈ ਰਿਹਾ ਕਰ।
ਉਹ ਤਾਂ ਮੇਰੇ ਸਾਲੇ ਦਾ ਹੈਗਾ ਪਤੀਲੇ ਵਰਗੇ ਮੂੰਹ ਵਾਲਾ, ਉਹ ਤਾਂ ਹੀ ਬੋਲਦਾ ਮੇਰੇ ਸਾਲੇ ਦਾ।
ਉਹ ਆਉਂਦਾ ਗਾਣੇ ਗਾਉਂਦਾ ਉਧਰੋਂ ਪੌੜੀਆਂ ਤੋਂ।
ਉਹ ਕਿਵੇਂ ਪਾਣੀ ਧਾਣੀ ਜਾ ਹੋ ਰਿਹਾ?
ਆਹੋ, ਨਹਿਰ 'ਚ ਬੱਸ ਡੁੱਬਦੀ ਸੀ ਉਹਦੀ।
ਉਹ ਵੱਡਾ ਸਾਲਾ ਮੇਰਾ ਕਨੈਕਟਰ, ਕਿਸੇ ਨੇ ਪਾਪੂ ਵਜਾਤਾ ਹੋਣਾ ਉਹਦਾ।
ਬੇ ਸਾਰਾ ਦਿਨ ਤਾਂ ਸੀਟੀਆਂ ਮਾਰਦਾ ਰਹਿੰਦਾ, ਰਾਤ ਨੂੰ ਸੁੱਤਾ ਪਿਆ ਵੀ ਸੀਟੀਆਂ ਮਾਰਦਾਗਾ।
ਅੱਛਾ, ਓ ਹੋ ਹੋ, ਇਹਦਾ ਵੀ ਕੋਈ ਕਸੂਰ ਨਹੀਂ ਗਿਆ, ਇਹ ਬੱਸ ਦਾ ਕਨੈਕਟਰ ਆ। ਤੈਨੂੰ ਪਤਾ ਬੱਸ 'ਚ ਅੱਜ ਕੱਲ ਆਧਾਰ ਕਾਰਡ ਵਾਲੀਆਂ ਨਵੀਆਂ ਚੜਦੀਆਂ ਨੇ ਗੁੱਡੀਆਂ।
ਜਿਹੇ ਆਪ ਠਰਕ ਭੋਰਦਾ, ਉਹੀ ਤੇਰਾ ਛੋਟਾ ਭਰਾ ਲੱਗਿਆ ਰਹਿੰਦਾਗਾ। ਉਹਨੂੰ ਸਮਝਾਉਣਾ ਤਾਂ ਕੀ ਆ, ਉੱਪਰ ਦੀ ਆਹ ਨੰਗ ਤੜੰਗੇ ਦੇਖੀ ਆਇਆ ਕਰ।
ਓਏ ਕਿੱਥੇ ਦੇਖਦਾ, ਤੂੰ ਤਾਂ ਉਹੀ ਮਰੀ ਜਾਂਦੀ ਆ।
ਲੈ ਆ ਗਿਆ ਵੱਡਾ ਸਰਤਾਜ।
ਸਰਤਾਜ ਨਹੀਂ, ਮੇਰਾ ਸਾਲਾ ਬੱਗਾ ਸਫਰੀ ਬਣਿਆ ਫਿਰਦਾ ਤਾਂ।
ਦਿੱਲੀ ਤੋਂ ਆਇਓ।
ਤੇਰੀ ਉਹ ਭੈਣ ਨੂੰ ਕਢਾਵਾਂ ਤੈਨੂੰ।
ਉਹ ਕੀ ਹੋ ਗਿਆ ਭਾਈ?
ਸਾਲਾ ਬਣਿਆ ਲੱਗਦਾ ਸੁਰਨੀ ਦਾ, ਤੜਕੀ ਸੀਟੀ ਚੱਕੀ ਫਿਰਦਾ ਤੂੰ।
ਉਹ ਫਿਰ ਮੈਂ ਕਨੈਕਟਰਾਂ ਸੀਟੀ ਚੱਕੂਗਾ, ਹੋਰ ਕੀ ਬਾਲਾ ਚੱਕੂਗਾ?
ਵੇ
ਬਾਲਾ ਘੱਟੋ ਘੱਟ ਬਾਲੀ ਚੱਕ ਲਾ, ਪਤਾ ਲੱਗੂ ਅਗਲਾ ਮਿਸਤਰੀ ਆ। ਆ ਸਾਲਾ ਬਣਿਆ ਫਿਰਦਾ ਕਨੈਕਟਰ, ਤੈਨੂੰ ਕੌਣ ਪੁੱਛਦਾ ਕਨੈਕਟਰ ਨੂੰ?
ਐਂ ਵੀ ਸ਼ਰਮ ਹੈ ਨਹੀਂ ਵੀ ਭਾਬੀ ਕੋਲੇ ਖੜੀ ਆ, ਮਾਰਦਾ ਸੀਟੀਆਂ।
ਬਸ਼ਰਮਾ।
ਹਾਏ ਓਏ ਹਾਏ ਓਏ, ਮੈਨੂੰ ਤਾਂ ਊਈਂ ਦੇਖੀ।
ਵੇ
ਕਰਾ ਕਰਾ ਲਈ ਬੇਇੱਜ਼ਤੀ ਆਪਦੀ ਭਰਜਾਈ ਤੋਂ।
ਭਰਜਾਈ ਮੈਨੂੰ ਚਾਹ ਤਾਂ ਪਿਲਾਉਂਦੀ ਨਹੀਂ।
ਤੈਨੂੰ ਕਿਤੇ ਹੋਰ ਨਾ ਕੌਫੀ ਦਾ ਕੱਪ ਤਿਆਰ ਕਰਕੇ ਦੇ ਦਾਂ।
ਨਹੀਂ, ਮੇਰਾ ਵਿਆਹ ਕਰਾ ਦੋ ਭਾਈ, ਮੈਂ ਤਾਂ ਅੱਡ ਹੁੰਨਾ।
ਵਿਆਹ ਲੈ
ਖੜ ਜਾ, ਤੇਰਾ ਮੈਂ ਕਰਾਉਣੀ ਆ ਵਿਆਹ, ਕਰਾਉਣਾ ਵਿਆਹ?
ਮੇਰਾ ਤਾਂ ਮੇਰਾ ਤਾਂ ਵਿਆਹ ਕਰਾ ਦੋ, ਮੈਂ ਤਾਂ ਅੱਡ ਹੋਣਾ।
ਇੱਕ ਛੱਡ ਦੋ ਹੋਰੇ ਤੇ ਹੁਣ ਲੈ ਲਾ ਡੋਲਾ
ਮੈਂ ਤਾਂ ਮੈਂ ਤਾਂ ਬਾਹਣ ਦੇ ਦੋ। ਨਹੀਂ ਮੈਨੂੰ ਹਾਂ
ਬਣ ਦੇ ਮਾਂ।
ਮੇਰੇ ਮੇਰੀ ਭੈਣ ਨੂੰ ਕਾਲੋ ਹੀ ਦੱਸਦਾ, ਤੂੰ ਤਾਂ ਹੈਗਾ ਗਾਹਾਂ ਦੇ ਰਾਂਝਾ।
ਸਾਢੇ ਪੰਜ ਕਿੱਲੇ ਨੇ ਮੇਰੇ ਲਵੇ।
ਬੇ ਪੰਜ ਕਿਲੋ ਨੂੰ
ਓਹੋ
ਹਾਂ,
ਚੱਟਣਾ ਤੇਰਾ ਨੂੰ, ਸ਼ਕਲ ਤਾਂ ਦੇਖੀ ਬਾਂਦਰ ਵਰਗੀ ਆ।
ਚਾਹੇ ਦੀ ਕਿਵੇਂ ਮਰਜ਼ੀ ਐ, ਤੈਨੂੰ ਸੋਹਣੀ ਲਿਆਉਂ।
ਹਾਂ ਹਾਂ, ਲਿਆਈ ਸੋਹਣੀ ਦੇਖੂੰਗੀ ਮੈਂ, ਦੇਖੀ ਸਾਰੇ ਪਿੰਡ ਤੋਂ ਘੁੰਡ ਕੱਢ ਕੇ ਲਈ, ਨਜ਼ਰ ਨਾ ਲੱਗ ਜੇ।
ਹਾਂ, ਤੇਰੇ ਵਾਂਗੂ ਤਾਂ ਨਹੀਂ ਗੁਲਾਬ ਜਾਮਣ ਵਾਂਗੂ ਫੁੱਲੀ ਜਾਨੀ ਐ।
ਹਾਂ, ਮੇਰੀ ਖਾਣ ਪੀਣ ਵਾਲੀ ਫੁੱਲ ਸਾਰੀ, ਤੇਰੇ ਵਰਗੇ ਪਿੰਡਾਂ ਨੂੰ ਫੂਕ ਮਾਰ ਕੇ ਢਾ ਦੇ ਕੋਈ।
ਓਏ ਬਾਲਾ ਨਾ ਬੋਲ, ਸ਼ਰਮ ਕਰ ਸ਼ਰਮ ਮੇਰੇ ਸਾਲਿਆ, ਜਿਆਦੇ ਨਾ ਬੋਲ, ਭਾਬੀ ਆ ਤੇਰੀ।
ਭਾਬੀ ਹੈਗੀ ਐ, ਫਿਰ ਮੈਂ ਕੀ ਕਹਿਣਾ?
ਕਨੈਕਟਰ ਹੋਵੇਂਗਾ ਬਲਦਾ ਉੱਥੇ ਡਿਪੂ ਚ ਹੋਵੇਂਗਾ
ਮੈਂ ਤਾਂ ਬਈ ਤੁਸੀਂ ਮੇਰਾ ਵਿਆਹ ਕਰ ਦੋ, ਮੈਂ ਤਾਂ ਨਹੀਂ ਪੰਜੇ ਕਿੱਲੇ।
ਬੇ ਤੂੰ ਸ਼ਰਮ ਕਰ, ਆ ਪਿਛਲੇ ਮਹੀਨੇ ਛਿੱਤਰ ਖਾ ਕੇ ਆਇਆ ਹਲੇ।
ਨਾ।
ਉਹ ਤਾਂ ਮੇਰਾ ਭਰਾ ਹੀ ਚੰਗਾ ਸੀ ਜਿਹੜੇ ਤੈਨੂੰ ਦੁਬਾਰਾ ਨੌਕਰੀ ਤੇ ਲਵਾਤਾ, ਨਹੀਂ ਛਿੱਤਰ ਖਾ ਕੇ ਕੱਢਿਆ ਸੀ ਉਹਨਾਂ ਨੇ ਤੈਨੂੰ।
ਗੱਲ ਸੁਣ, ਉੱਥੇ ਤੂੰ ਕੋਈ ਪਸੰਦ ਨਹੀਂ ਆਈ ਬੀਬੀ ਹੁਣ ਤੈਨੂੰ ਬੱਸ 'ਚ?
ਹਾਂ,
ਹਾਏ ਓਏ ਮੇਰੇ ਰੱਬਾ,
ਬੀਬੀਆਂ ਤਾਂ ਬਹੁਤ ਆਉਂਦੀਆਂ ਨੇ।
ਇੱਕ ਕੋਈ ਮੇਰੇ ਵਾਸਤੇ ਵੀ ਦੇਖ ਲਾ।
ਖੜ ਜਾ, ਤੈਨੂੰ ਹੁਣ ਨਾ ਸਾਕ ਕਰਾ ਜਾ ਕਿਤੇ ਮੈਂ।
ਉਹ ਮੈਂ ਤਾਂ ਇਹਦੇ ਵਾਸਤੇ ਕਹਿਣਾ ਵੀ ਉਹ ਉਹਦੇ ਨਾਲ ਕਰਾ ਲਾ, ਸਾਤੋਂ ਭਾਲਦਾ ਡੋਲਾ ਜਿਹੜੇ ਤੂੰ ਉਹ ਨਹੀਂ ਮਿਲਦੇ ਤੈਨੂੰ।
ਨਾ ਤੁਸੀਂ ਮੈਨੂੰ ਐਂ ਦੱਸੋ, ਤੁਹਾਨੂੰ ਦੱਸਿਆ ਕਿਹਨੇ ਦੀ?
ਕੀ ਜਿਹੜੇ ਛਿੱਤਰ ਖਾ ਕਰੀ ਪਿਛਲੇ ਮਹੀਨੇ
ਵੇ ਮੈਂ ਦੱਸਾਂ,
ਹਾਂ, ਕਿਹਨੇ ਦੱਸਿਆ ਤੁਹਾਨੂੰ?
ਉਹ ਮੱਗਰ ਨੇ ਦੱਸਿਆ ਸੀ ਮੇਰੇ ਸਾਲਿਆ, ਤੇਰੀ ਉਹ ਮੱਗਰ ਨੇ ਦੱਸਿਆ ਸੀ ਮੈਨੂੰ।
ਓਏ, ਤੁਹਾਨੂੰ ਪਤਾ ਕਿਵੇਂ ਲੱਗ ਗਿਆ?
ਤੇਰੇ ਸੀਟੀ ਵਰਗੇ ਮੂੰਹ ਨੇ ਦੱਸਿਆ।
ਹਾਂ
ਲੱਗ ਗਿਆ ਫਿਰ ਪਤਾ।
ਹਾਂ ਲੱਗ ਗਿਆ।
ਉਹ ਛੱਡ ਅੜਿਆ, ਉਹ ਇੱਕ ਬੱਸ ਆਪਾਂ ਹੋਰ ਨਾ ਲੈ ਲਈ ਓਏ।
ਦਵਾਵਾਂ ਬੱਛ ਮੇਰੇ ਸਾਲਿਆ, ਉੱਥੋਂ ਤੈਨੂੰ ਕੱਢਤਾ ਸੀਗਾ।
ਉਹ ਤਾਂ ਫਿਰ ਉਹ ਕੁੜੀ ਜੀ ਨੇ ਕੰਮ ਕਰਤਾ ਸੀਗਾ।
ਹਾਂ
ਹਾਂ, ਸਟੀਵਨ ਨੂੰ ਸਾਰਾ ਦਿਨ ਪੈਸੇ ਖਵਾਈ ਚੱਲ ਬੈਠਾ, ਪਹਿਲਾਂ ਵਾਲੇ ਬੱਸ ਦਾ ਹਿਸਾਬ ਦਿੱਤਾ ਨਹੀਂ ਗਿਆ ਤੇਰੇ ਤੋਂ।
ਉਹ ਬਾਈ ਤੂੰ ਇਹਨੂੰ ਟਕਿਆਲਾ ਯਾਰ, ਮੋਟੋ ਜੀ ਨੂੰ ਫਿੰਡ ਵਰਗੀ ਵੀ ਬੁੜਕੀ ਜਾਂਦੀ ਹੈਗੀ।
ਓਏ ਚੱਲ ਤੂੰ ਕੰਮ ਕਰ ਆਪਦਾ ਜਾ ਕੇ।
ਅਹੀਂ ਮੈਂ ਤਾਂ ਖੌਂਸੜੇ ਖਾ ਲੂ, ਨਹੀਂ ਮੈਂ ਤਾਂ ਪੰਜੇ ਕਿਲੋ ਮੇਰਾ ਵਿਆਹ ਕਰਾ ਦੋ।
ਬੇ ਬਈ ਆਰਾਮ ਨਾਲ ਮਾਰੇ ਨਾ ਗਿੱਚ ਚ ਚਪੇੜਾ ਦੰਦਲ ਪੈਣਗੀ।
ਖੌਂਚੜੇ ਸਾਲਾ ਸੀਟੀ ਮਸਾ ਵਾਦੀਆਂ, ਤੂੰ ਖੌਂਸੜੇ ਲਾਵੇਂਗਾ ਹੈ।
ਚੰਗਾ ਫਿਰ ਇਸੇ ਗੱਲ ਤੇ ਰਹੋ ਓਏ, ਮੈਂ ਤਾਂ ਪੰਜੇ ਕਿੱਲੇ ਉੱਥੇ ਨਾ ਕਰਾਉਂ ਗੁਰਦੁਆਰੇ 'ਚ, ਨਾਲੇ
ਅੱਬ
ਇੱਧਰ ਕਰ ਇੱਕ ਮਿੰਟ, ਇੱਧਰ ਏ ਹੈ ਹੈਲੋ।
ਉਹ ਆਇਆ ਕਰਨੇ ਕਹਿੰਦੇ ਬੁੱਢੇ ਦਾ ਨਾਲੇ।
ਆ ਬੁੱਲ ਕਿੱਡਾ ਲੱਗੇ ਨਿਕੜਿਆ ਮੇਰੇ ਸਾਲੇ ਦਾ।
ਪੰਜ ਕਿੱਲੇ ਐਡੇ ਕੱਦ ਦਾ ਦੇਖ ਲਾ, ਤਾਂ ਪੰਜ ਕਿੱਲੇ ਸੰਭਾਲ ਲੇਗਾ?
ਚੰਗਾ ਫਿਰ ਤੁਸੀਂ ਇਹੀ ਰਹੋ ਚੰਗਾ, ਮੈਂ ਤੁਹਾਨੂੰ ਦਿਖਾਉਂ ਕੀ ਕਰਕੇ ਦਿਖਾਊਂਗਾ ਹੁਣ।
ਹਾਂ ਜਾ ਤੂੰ ਕਰ ਲੈ ਜੋ ਕਰਨਾ।
ਹਾਂ ਤੈਨੂੰ
ਐ ਤੂੰ ਪੰਜ ਕਿੱਲੇ ਦੀ ਗੱਲ ਕਰਦਾ, ਤੈਨੂੰ ਕਿਸੇ ਨੇ ਕੁੜੀ ਦੇਤੀ ਤੂੰ ਮੇਰਾ ਨਾਮ ਬਦਲ ਦੀ
ਓਏ ਹੂਰ ਵਰਗੀ ਨੇ, ਹੂਰ ਵਰਗੀ ਤੂੰ ਵੀ ਕੀ ਯਾਦ ਰੱਖੇਂਗੀ।
ਤਾਂ। ਹਾਂ ਹਾਂ,
ਸਾਲਿਆ ਕੋਈ ਤੈਨੂੰ ਪਿੰਡ ਚੋਂ ਕੁੱਤੀ ਨਹੀਂ ਦਿੰਦਾ ਹੈਗਾ, ਉਹ ਵਿਗਾੜਦਾ ਨਾ ਤੂੰ।
ਓਏ ਤੂੰ ਗੱਲ ਤੇ ਆ ਜਾ ਓਏ, ਜਿਹੜੀ ਤੈਨੂੰ ਮੈਂ ਗੱਲ ਕਹੀ ਆ, ਤੂੰ ਬੱਸ ਪਵਾ ਦੇ ਮੇਰੀ ਇੱਕ ਵਾਰ।
ਉਹ ਕਿਹੜੀ ਗੱਲ ਕਹੀ ਆ ਬੱਸ, ਤੂੰ ਮੇਰੇ ਸਾਲੇ ਐਂ ਕਰ ਟਰਾਲਾ ਪਾ ਲਾ, ਨਾਲੇ ਭੁੱਕੀ ਲਿਆ ਕਰੇਗਾ ਬੋਰੀ, ਉਹ ਵੇਚਦਾ ਕਰਾਂਗੇ, ਪਤਾ ਕਿੰਨੇ ਪੈਸੇ ਹੋਣਗੇ ਆਪਾਂ ਕੀਲਾ।
ਓਹੋ ਤੂੰ ਵੀ ਹੋਰ ਹੀ ਲੱਲੀਆਂ ਮਾਰੀ ਜਾਇਆ ਕਰ, ਪਹਿਲਾਂ ਵਾਲੀ ਬੱਸ ਦਾ ਤਾਂ ਹਿਸਾਬ ਨਹੀਂ ਦਿੰਦਾ ਹੈਗਾ ਉਹ।
ਓਏ ਆਪਾਂ ਹੁਣ ਠੇਕੇ ਤੇ ਜ਼ਮੀਨ ਲੈਨੇ, ਫਿਰ ਕੀਲਾ ਖਰੀਦ ਲਾਂਗੇ।
ਬੇ ਤੂੰ ਖੜਾ ਖੜਾ ਖੇਤੀ।
ਉਹ ਚੰਗਾ ਭਾਈ, ਚੰਗਾ ਭਾਈ ਤੂੰ ਨਾ ਬੋਲ, ਅਸੀਂ ਆਪੇ ਦੋਨੇ ਦੇਖ ਲਾਂਗੇ ਕੀ ਕਰਨਾ।
ਆਹੋ, ਦੋ ਸਿਆਣੇ ਬੰਦੇ ਬਾਹਲੇ ਗੱਲ ਕਰ ਰਹੇ ਨੇ ਨਾ।
ਓਏ ਤੂੰ ਚੱਲ ਆਪਦੀ ਰੋਟੀ ਬਣਾ।
ਬੇ ਤੂੰ ਵੀ ਨਾ ਮੇਰੇ ਤੋਂ ਛਿੱਤਰ ਖਾ ਲਈ।
ਓਏ ਚੱਲ ਤੂੰ ਚੱਲ, ਅਸੀਂ ਦੋਏ ਗੱਲ ਕਰਦੇ, ਮੈਂ ਤੂੰ ਸਿਆਬ ਲੈਣਾ ਪੈਸਿਆਂ ਦਾ। ਦੱਸ ਓਏ।
ਓਏ ਉਹਦਾ ਮੈਨੂੰ ਇੱਕ ਕੁੜੀ ਜੀ ਪਸੰਦ ਆ ਗਈ ਸੀ।
ਕੁੜੀ ਪਸੰਦ ਆ ਗਈ ਤੇਰੇ? ਨਾ ਲਾਵਾਂ ਥੱਪੜ।
ਉਹ ਫੇਰ ਕਿਉਂ ਆ ਯਾਰ, ਤੈਂ ਬਥੇਰੀਆਂ ਬਥੇਰੀਆਂ ਕੁੜੀਆਂ ਨਾਲ ਉਹ ਕਰਿਆ।
ਮੇਰੇ ਸਾਲੇ ਦੇ ਭਰਜਾਈ ਦੇ ਸਾਹਮਣੇ ਬੋਲ ਬੋਲਦਾ ਤੂੰ ਹੈ?
ਬਥੇਰੀਆਂ ਹੈਂ
ਸ਼ਰਮ ਤਾਂ ਹੈ ਨਹੀਂ ਮਾੜੀ ਮੋਟੀ ਵੀ ਇਹਨੂੰ।
ਨਾ ਨਾ, ਇਹ ਤਾਂ ਮੁੱਕੀ ਪਈ ਆ।
ਤੂੰ ਹੀ ਚਮਲਾਇਆ, ਜਿਹੋ ਜਿਹੀਆਂ ਗੱਲਾਂ ਆਪ ਕਰਦਾ ਉਹ ਜਿਹਾ ਸਿੱਖਦਾਗਾ।
ਨਾ ਮੈਂ ਉਹ ਬੱਸਾਂ ਵਾਲੇ ਜਮਲਾਉਂਦੇ ਨੇ, ਉਹ ਨੇ ਇਹਦੇ ਵਰਗੇ।
ਆਹੋ, ਤੂੰ ਆਹ ਅਖਬਾਰ 'ਚ ਕੀ ਦੇਖਦਾ?
ਓਏ ਮੈਂ ਤਾਂ ਖਬਰਾਂ ਪੜਦਾ ਇੰਗਲਿਸ਼ ਦੀਆਂ।
ਹਾਂ, ਅੰਗਰੇਜ਼ੀ ਤਾਂ ਤੈਨੂੰ ਗਾਹਾਂ ਦੀ ਬਾਹਲੀ ਆਉਂਦੀ ਐ।
ਓਏ
ਭਾਬੀ ਤੈਨੂੰ ਮੈਂ ਦੱਸਾਂ, ਕੋਲੇ ਕਾਸਦਾ ਫਿਰਦਾ ਹੁੰਦਾ ਸੀ ਜਦੋਂ ਪਹਿਲਾਂ ਤੂੰ ਹੈਗੀ ਨਹੀਂ ਸੀ, ਮੇਰੇ ਨਾਲ ਹੀ ਪੈਂਦਾ ਹੁੰਦਾ ਸੀ, ਮੈਂ ਹੀ ਚਾਹ ਦਿੰਦਾ ਹੁੰਦਾ ਸੀ ਇਹਨੂੰ। ਹੁਣ ਦੇਖ ਲੈ ਮੈਨੂੰ ਐਂ ਬੋਲਦਾ।
ਛਾਲਿਆ ਮੇਰੀਆਂ ਪੋਲਾਂ ਖੋਲਦਾ ਭਰਜਾਈ ਸਾਹਮਣੇ, ਖੋਲਾਂ ਤੇਰੀ ਪੜਦਾਸ ਮੈਂ।
ਬੇ ਤੂੰ ਬਹਿ ਜਾ, ਤੂੰ ਵੀ ਬਹਿ ਜਾ ਤੇ ਤੂੰ ਵੀ ਬਹਿ ਜਾ, ਦੋਨੇ ਇੱਕੋ ਜਿਹੇ ਹੀ ਹੋ, ਜੁਗ ਨੂੰ ਜੁਗ ਟਕਰਿਆ ਹੋਇਆ।
ਉਹ ਯਾਰ ਤੂੰ ਮੇਰੀ ਗੱਲ ਸੁਣ ਲੈ ਯਾਰ ਇੱਕ।
ਉਹ ਤੈਨੂੰ ਕਿਹਾ ਤੂੰ ਚਾਹ ਬਣਾ, ਮੈਂ ਭੁੱਕੀ ਦਾ ਕਾਰਡ ਲਾਉਣਾ।
ਬਾਈ ਮੈਨੂੰ ਗੱਲ ਸੁਣ ਲੈ, ਮੇਰੇ ਤਾਂ ਬੱਸ ਖੋਲ ਕੇ ਦੇ ਦੇ ਇੱਕ।
ਬਸ ਖੋਲਣ ਨੂੰ ਸਾਲਿਆ ਉਹਦੀਆਂ ਮੈਂ ਟਾਕੀਆਂ ਬੰਦ ਕਰੀਆਂ ਨੇ।
ਮੈਂ ਤਾਂ ਯਾਰ ਕੁਛ ਮਰਜ਼ੀ ਕਹਿ ਲੈ ਹੁਣ ਤਾਂ।
ਓਏ ਤੈਨੂੰ ਮੈਂ ਪਿਆਰ ਨਾਲ ਕਹਿਣਾ, ਤੂੰ ਟਰੱਕ ਪਾ ਲਾ, ਭੁੱਕੀ ਲਿਆਇਆ ਕਰੇਗਾ, ਨਾਲੇ ਆਪਾਂ ਕਾਰਡ ਕਾਰਡ ਲਾ ਲਾ ਕਰਾਂਗੇ,
ਉਹ ਭੁੱਕੀ ਦੋ ਹੀ ਕਰਾਏਗਾ।
ਭੁੱਕੀ ਖਾਇਆ ਕਰਾਂਗੇ, ਫੇਰ ਆਪਾਂ ਚਾੜ ਜਾ ਕਰਾਂਗੇ।
ਓਏ ਤੈਨੂੰ ਮੈਂ ਦੱਸਦਾ ਗੱਲ, ਉੱਥੇ ਤੀਵੀਆਂ ਬੜੀਆਂ ਸੋਹਣੀਆਂ ਸੋਹਣੀਆਂ ਹੁੰਦੀਆਂ ਨੇ ਓਏ।
ਹਾਂ ਛਾਲਿਆ ਇੱਕ ਲਿਆ ਕੋਈ ਵਧੀਆ ਜੀ
ਆਪਾਂ ਦੇਖਦੇ ਇਹਨੂੰ ਦੱਸੀ ਚੰਗਾ, ਮੈਂ ਲਿਆਉਂਗਾ।
ਲਿਆਈ ਫਿਰ ਖੇਤ ਕਦੇ ਆਪਾਂ ਨਾਲੇ ਤੋਰੀਆਂ ਆਪਾਂ ਖੇਤ ਉੱਥੇ ਮੀਟ ਬਣਾਵਾਂਗੇ।
ਦਬਾ ਦੇ ਯਾਰ ਇੱਕ ਬੱਸ ਗੱਡੀ ਦਾ ਭਾਈ ਬਣ ਕੇ। ਉਹਦਾ ਮੈਂ ਲਿਆਉਂਗਾ, ਤੂੰ ਮੈਨੂੰ ਦੱਸ ਦੇ, ਦਬਾ ਦੇਂਗਾ ਬੱਸ?
ਉਹ ਪਹਿਲਾਂ ਵਾਲੀ ਬੱਸ ਦਾ ਹਿਸਾਬ ਤਾਂ ਦੇ ਦੇ ਫਿਰ।
ਲੈ ਫਿਰ ਸੁਣਾ।
ਹਾਂ
ਲੈ ਕੇ ਏਸੀਆਂ ਦੇ ਕੇਲੇ ਜਾਣ ਲੱਗੀ ਨੇ ਕਰੇਲੇ, ਬੜੇ ਮਹਿੰਗੇ ਸੀ ਉਹ ਸੂਟ ਜਿਹੜੇ ਜਾਣ ਲੱਗੀ ਨੇ ਸੀ ਲੈਤੇ, ਨਾਲ ਘੁੰਮੇ ਅਸੀਂ ਮਾਲ ਵਿੱਚ।
ਨਾ ਭੈਣ ਦੇ ਕਿਹਨੂੰ ਖਵਾਤੇ ਮੇਰੇ ਕਿਹਨੂੰ
ਓਏ ਬਾਈ ਇੱਕ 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 ਰਹਿ ਗਿਆ, ਨਾਲ ਉਹ ਕੀ ਕਹਿੰਦੇ ਨੇ ਆਪਣੇ ਲੋਲੀਪੌਪ ਵੀ ਖਵਾਤੇ।
ਤੇਰੀ ਤੂੰ ਨਾ ਹਟੇ।
ਓਏ ਗੱਲ ਦੱਸ ਤਾਂ ਹੁਣ ਲੈ ਮੇਰੀ ਯਾਰ। ਓਏ ਬੱਸ ਦਬਾ ਦੇ ਯਾਰ, ਕਿੱਡੀ ਗੱਲ ਐ ਇੱਕ ਬਾਈ ਬਣ ਕੇ।
ਮੈਂ ਤੈਨੂੰ ਆਏ ਕਹਿੰਦਾ ਭੂੰਡ ਨਾ ਦਬਾ ਦਾਂ,
ਓਏ ਬੱਸ ਦਬਾ ਦੇ ਯਾਰ, ਮੈਂ ਲੈਣੀ ਹੈਗੀ।
ਨਾਲੇ ਖਰਚਾ ਘੱਟ ਆਉਂਦਾ। ਐਂ ਕਰਿਆ ਕਰ, ਤੂੰ ਚੰਡੀਗੜ੍ਹ ਖੋਲ ਭੂੰਡ, ਉੱਥੇ ਜਿਹੜੇ ਮੁੰਡੇ ਪੇਪਰ ਦੇਣ ਜਾਂਦੇ ਨੇ ਨਾ, ਨਾਲੇ ਤਾਂ ਪੈਸੇ ਬਣਦੇ ਨੇ, ਨਾਲੇ ਤੂੰ ਚੰਡੀਗੜ੍ਹ ਉਹ ਦੇਖਿਆ ਕਰੇਗਾ ਕੱਚੇ।
ਓਏ ਓਏ ਉਹਦਾ ਹੀ ਕਰਨਾ ਯਾਰ, ਇੱਥੇ ਬਥੇਰੀਆਂ ਆਉਂਦੀਆਂ ਨੇ ਉਹ ਐ ਭੈਣ ਦਾ ਉਹ ਚਾਮੀਆਂ ਜਿਹੀਆਂ ਪਾ ਕੇ ਉਹ ਐਂ ਐਂ ਦੇਖੀ ਐਂ ਘੜੀਸ ਜਾਂਦੇ ਨੇ।
ਉਹੀ ਕਹਿਣਾ, ਨਾਲੇ ਉਹ ਚ ਖੋਲਿਆ ਉਹ ਚ ਜਾਇਆ ਕਰੇਗਾ ਤੂੰ ਜੀ ਮਾਂਕਾ ਬੋਲ ਕੀ ਕਹਿੰਦੇ ਨੇ ਹੁੰਦੇ ਨੇ ਹੈਂ।
ਓਏ ਉੱਥੇ ਨਹੀਂ ਮੈਂ ਜਾਂਦਾ ਯਾਰ, ਮੈਂ ਤਾਂ ਉਹ ਇੱਥੇ ਹੀ ਰਹੂੰਗਾ ਬਾਈ।
ਆਏ ਨਾ ਕਰ, ਤੂੰ ਮੇਰੀ ਗੱਲ ਮੰਨ, ਤੈਨੂੰ ਬੱਸ ਪਵਾ ਕੇ ਦੇ ਦੂੰ ਫਿਰ ਮੈਂ।
ਤੁਸੀਂ ਮੇਰਾ ਵਿਆਹ ਕਰਾਓ ਯਾਰ, ਬੱਸ ਤਾਂ ਫਿਰ ਦੇਖਦਾ।
ਛਾਲਿਆ ਕਿਸੇ ਪਾਸੇ ਨਹੀਂ ਤੂੰ ਸੂਤ ਆਉਂਦਾ।
ਨਹੀਂ ਬਾਈ ਮੇਰਾ ਤਾਂ ਵਿਆਹ ਕਰਾਓ, ਨਹੀਂ ਮੈਨੂੰ ਬੱਸ ਲੈ ਕੇ ਦੇ ਦੇ, ਨਹੀਂ ਮੈਂ ਤਾਂ ਪੰਜ ਕਿੱਲੇ ਗੁਰਦੁਆਰੇ ਦੇ ਨਾਂ ਕਰਾਊਂਗਾ।
ਓਏ ਤੇਰੇ 'ਚ ਦਮ ਦੁਮ ਹੈ ਕਿ ਨਹੀਂ? ਕੋਈ ਬੱਸ 'ਚ ਬੀਬੀਆਂ ਮਿਲਦੀਆਂ ਨੇ, ਕੋਈ ਦੇਖ ਲੈ ਤੂੰ,
ਬੀਬੀਆਂ ਮੈਂ ਬਥੇਰੀਆਂ ਆਉਂਦੀਆਂ ਮੇਰੇ ਲਵੇ।
ਫੇਰ ਕੋਈ ਗੱਲ ਬਣੀ ਕਿ ਨਹੀਂ?
ਗੱਲ ਬਣ ਰਹੀ ਆ। ਕੱਲ ਇੱਕ ਮੈਨੂੰ ਸੁਪਨਾ ਆਇਆ ਤੜਕੇ ਅੱਜ, ਭਾਬੀ ਨੇ ਪਾਣੀ ਪਾ ਦਿੱਤਾ ਉੱਤੇ ਆ ਕੇ।
ਹਾਂ
ਉਹ ਬਸ ਗੁਲਾਬ ਜਿਹਾ ਦੇਣ ਹੀ ਲੱਗੀ ਸੀ ਬਸ, ਮੈਂ ਮਿੱਠੀ ਜਿਹੀ ਐਂ ਜਿਹੀ ਐਂ ਜਿਹੇ ਕਰਨ ਹੀ ਲੱਗਿਆ ਸੀ ਬਸ, ਉਹਦੀ ਕੰਮ ਹੋ ਗਿਆ ਪਾਣੀ ਪਾ।
ਮੇਰੇ ਸਾਲੇ ਦਾ। ਕਰਾ ਲਾ ਭੱਜ ਭੁੱਜ ਕੀ ਵਿਆਹ ਕਰਾ ਲਾ ਤੂੰ।
ਭੱਜ ਕੇ ਨਹੀਂ ਕਰਾਉਂਦੇ ਆਪਾਂ, ਵਿਆਹ ਕੇ ਲਿਆਵਾਂਗੇ।
ਹੂੰ।
ਹੋਰ ਹੁਣ ਸੋਹਣੀ ਸੁਨੱਖੀ।
ਓਏ ਤੇਰੇ ਵਾਸਤੇ ਤਾਂ ਯੂਪੀ ਚੋਂ ਲਿਆਵਾਂਗੇ ਆਪਾਂ।
ਵੇ ਤੁਹਾਡੀ ਹੋਈ ਨੀ ਰਾਮਲੀਲਾ ਖਤਮ ਹਾਲੇ?
ਓਏ ਮੈਂ ਤਾਂ ਇਹਦੇ ਰਿਸ਼ਤੇ ਬਾਰੇ ਗੱਲ ਕਰਦਾ ਤੀ, ਮਾਂ ਬਿਹਾਰ ਨਹੀਂ ਲਿਆਵਾਂਗੇ, ਨਾਲੇ ਘਰ ਦਾ ਗੋਹਾ ਚੱਕ ਲਾ ਕਰੂ ਤੇ ਇਹਨਾਂ ਨੂੰ ਸੁੱਖ ਹੋ ਜੂ।
ਮੈਨੂੰ ਨੀ ਸੁੱਖ ਚਾਹੀਦਾ, ਸਮਝ ਆ ਗਈ?
ਉਹਨੂੰ ਕਹਦੇ ਚੋਟੀ ਨੂੰ ਚੋਪੜ ਕੇ ਜੀ।
ਰੋਟੀਆਂ ਸਾਲਿਆ ਹਲੇ ਮੈਂ ਨਹੀਂ ਪਰੌਂਠੇ।
ਤੈਨੂੰ ਹੋਰ ਨਾ ਕਿਤੇ ਮਾਲ ਪੂੜੇ ਖਵਾਦਾ ਮੈਂ।
ਲੈ ਖਾ ਲਾ ਦੋ ਲੈ।
ਬਾਹਲੀ ਇੱਜ਼ਤ ਕਰਦਾ ਨਾ ਭਾਬੀ ਦੀ ਵੀ ਤੈਨੂੰ ਰੋਟੀਆਂ ਲਾ ਕੇ ਦੇਣਾ।
ਭਾਬੀ ਤੈਨੂੰ ਮੈਂ ਕੀ ਕਹਿਣਾ, ਤੂੰ ਮੇਰੇ ਊਈਂ ਚੜੀ ਜਾਨੀ ਆ।
ਆਹੋ, ਤੂੰ ਲਿਆ ਆਪਦੀ ਹੂਰ, ਉਹ ਲਾ ਕੇ ਦੇ ਦੂ ਤੈਨੂੰ ਪਰੌਂਠੇ।
ਨਾ ਪਰੌਂਠੇ ਤੇਰੇ ਅੰਦਰ ਕਿਵੇਂ ਲੰਘਦੇ ਨੇ? ਬੁੱਲ ਤਾਂ ਤੇਰਾ ਸੁੱਜਿਆ ਪਿਆ ਸੂਟੀਆਂ ਮਾਰ ਮਾਰ ਕੇ। ਕਿਤੇ ਮੇਰੇ ਸਾਲਿਆ ਉਹ ਤਾਂ ਆਹ ਤਾਂ ਨਹੀਂ ਲਾਉਣ ਲੱਗ ਗਿਆ ਤੂੰ ਸੂਟਾ ਹੈ?
ਓਏ ਸੋਨੂੰ ਮੇਰੇ ਤੇ ਭਰੋਸਾ ਨਹੀਂ?
ਸਾਲਾ ਬਾਣਾ ਭਰੋਸੇ ਦਾ ਹੈ, ਭਰੋਸੇ ਕਰਨ ਜੋਗਾ ਛੱਡਿਆ ਵੀ ਆ।
ਤੈਨੂੰ ਐਂ ਤਾਂ ਪੁੱਛ ਲੈ ਵੀ ਇਹਨੂੰ ਨਾਤੇ ਨੂੰ ਕਿੰਨੇ ਦਿਨ ਹੋ ਗਏ।
ਨਾਤੇ ਹੁੰਦਾ ਮੈਨੂੰ ਚਾਰ ਕੁ ਦਿਨ ਹੀ ਹੋਏ ਨੇ। ਪਰਫਿਊਮ ਦੇਖ ਡਿਸਕੋਬਰਾ ਦਾ ਲਾਇਆ ਹੋਇਆ।
ਵਾਹ ਹਾਏ, ਚਾਰ ਦਿਨ ਤਾਂ ਐਂ ਕਹਿ ਰਿਹਾ।
ਮੇਰੇ
ਹਾਏ ਬੇ ਰੱਬਾ, ਮਾਰਦਾ ਬੇ ਲੋਰ
ਮੇਰੇ ਸਾਲ ਦੇ ਐਂ ਕਰ,
ਆਏ ਆਏ ਬੂ ਬੂਟ ਦੇਖ ਦਲਜੀਤ ਦੋਸਾਂਝ ਵਾਲੇ ਹੈਗੇ ਨੇ।
ਬਦਲ ਲੈ। ਹਾਂ, ਤੇ ਕੁੜਤਾ ਦੇਖੀ ਤੇਰਾ। ਆਹੋ ਹੈਗੇ ਨੇ ਦਲਜੀਤ ਦੋਸਾਂਝ ਵਾਲੇ, ਪੱਗ ਵੀ ਤੇਰੇ ਤੇ ਸਰਤਾਜ ਵਾਂਗੂ ਬੰਨੀ ਹੋਈ ਐ।
ਗੱਲ ਸੁਣ,
ਮੇਰਾ
ਬਾਲਟੀ ਚੱਕ ਕੇ ਵਗ ਜਾ ਤੂੰ, ਤੈਨੂੰ ਕੋਈ ਦਾਣੀ ਪਾ ਦੂਗਾ। ਆਪਾਂ ਰੋਟੀ ਢਾਬੇ ਤੇ ਖਾ ਆਵਾਂਗੇ ਦੋਏ ਜਾ ਕੇ।
ਨਾ ਤਾਂ ਤੂੰ ਕੋਈ ਕੰਮ ਕਰਨਾ ਹੈ ਤੇ ਨਾ ਉਹਨੂੰ ਬੱਸ ਤੇ ਜਾਣ ਦੇਣਾ, ਵਗ ਜਾਂਦੇ।
ਮੇਰਾ ਤਾਂ
ਓਏ ਬੱਸ ਵਾਲਾ ਵੀ ਬਥੇਰੇ ਗਾਲਾਂ ਕੱਢ ਕੇ ਜਾਂਦਾ ਇਹਦੇ ਬਾਰੇ। ਮੇਰੇ ਸਾਲੇ ਦਾ ਨਿ-
ਭਾਬੀਏ ਤੈਨੂੰ ਪਤਾ ਨਹੀਂ ਤੇਰਾ ਦਿਓਰ ਕਿੰਨਾ ਹੈ ਜੋਗਾ ਹੈਗਾ, ਤੈਨੂੰ ਪਤਾ
ਮੇਰੇ ਸਾਲੇ ਦਾ ਮੈਂ ਸੁਣਿਆ ਤੂੰ ਪਹਿਲੀ
ਲੈ ਲੈ
ਮੈਨੂੰ ਕੁੜੀਆਂ।
ਸੀਟੀਆਂ ਮਾਰ ਦੇਨਾ, ਸਵਾਰੀਆਂ ਨੂੰ ਚੜਨ ਨਹੀਂ।
ਵੇ ਬਾਹਲਾ ਹੀ ਜੋਗਾ ਹੈ, ਸ਼ਰਮ ਆਉਂਦੀ ਮੈਨੂੰ ਤੈਨੂੰ ਦਿਓਰ ਕਹਿੰਦੇ ਨੂੰ।
ਗੱਲ ਸੁਣ ਲਾਂ ਤੇ ਪੂਰੀ ਕਰ ਲਾਂ ਤੇ ਤੂੰ ਵਿੱਚ ਨਾ ਬੋਲਿਆ ਕਰ। ਸਵਾਰੀਆਂ ਨੂੰ ਐਂ ਛੱਡ ਜਾਨਾ ਤੂੰ, ਪੂਰੀ ਪਹਿਲੀ ਸੀਟੀ ਮਾਰ ਜਾਨਾ।
ਉਹ ਫਿਰ ਇੱਥੇ ਕੀ ਮੇਰੇ ਸਵਾਰੀਆਂ ਚੜੀਆਂ ਹੋਈਆਂ ਨੇ ਮਾਰੀਆਂ ਨਾ।
ਆ ਤੇਰੇ ਗੋਡਿਆਂ 'ਚ ਆਕਲ ਬੜੀ ਏ, ਇਹ ਕੱਢਦਾ ਮੈਂ ਇੱਥੇ ਵੜ ਜੇ ਜਿਹੜੀ।
ਉਹ ਲੈ ਯਾਰ, ਉਹ ਮੈਨੂੰ ਹੀ ਕੁੱਟੀ ਨਾਗਾ ਤੂੰ।
ਕੁੱਟਦਾ ਨਹੀਂ ਹੈਗਾ, ਜਾ ਭਾਗ ਜਾ ਤੂੰ, ਪਹਿਲੀ ਲੇਟ ਹੋਈ ਜਾਨਾ।
ਮੇਰਾ ਤਾਂ ਦਲਜੀਤ ਦੋਸਾਂਝ ਨਾਲ ਖਾੜਾ ਲੱਗੂ ਐਤਕੀ।
ਹਾਂ ਦੇਖੀ ਸਰਤਾਜ ਨਾਲ ਨਾ ਲੱਗ ਜੇ ਕਿਤੇ।
ਲੱਗੂ ਮੇਰੇ ਸਾਲੇ ਦਾ ਗਾਣੇ।
ਬੁਲਾ ਰਹੇ ਨੇ ਮੈਨੂੰ, ਕਹਿੰਦੇ ਆ ਜਾ ਬਾਈ ਬਣ ਕੇ ਉੱਡਿਆ ਕਹਿੰਦਾ।
ਲੈ ਹੋਰ ਆ ਆ ਕੁੜਤਾ ਬਦਲ ਜੇ ਮਾੜਾ, ਤਰਸ ਖਾਲਾ ਕੁੜਤੇ ਤੇ।
ਹੋਰ ਹੁਣ ਕੁੜਤਾ ਦੇਖ, ਬ੍ਰਾਂਡ ਹੈ ਇਹ, ਨਵਾਂ ਬ੍ਰਾਂਡ ਚਲਾ ਰਿਹਾ ਜਸ਼ਨ ਮਾਰਟ ਹੁਣ।
ਦੇਖਾਂ ਕਿਹੜਾ ਬ੍ਰਾਂਡ ਹੈ।
ਆਹ ਦੇਖ ਤੇ ਬਾਹਾਂ ਦੇਖ।
ਓਹੋ, ਆ ਦੇਖੀ ਬੇ ਗੱਚ ਹੋਇਆ ਪਿਆ ਪਾਣੀ ਨਾਲ।
ਤਾਂ ਹੀ ਕਰਿਆ ਫਿਰ, ਹੋਰ ਗਵਾਂਢੀ ਕਰਕੇ ਗਏ ਨੇ।
ਤੇ ਫਿਰ ਸੀਟੀ ਨਾ ਮਾਰਦਾ ਹੈ, ਐਂ ਕਰਦਾ ਸੀ ਉਹ ਤਾਂ।
ਲੈ ਫਿਰ ਉਹ ਤਾਂ ਕਰਨਾ ਹੀ ਹੈ ਹੁਣ।
ਇਹ ਨਹਿਰ 'ਚ ਬੱਸ ਡੁੱਬ ਗਈ ਸੀ ਨਾ ਫਿਰ।
ਮੇਰੇ ਸਾਲੇ ਦਾ
ਹੁਣ ਨਹਿਰ ਚ ਡੁੱਬ ਗਈ
ਹਾਂ,
ਤੀਵੀਆਂ ਦੇ ਸੁਪਨੇ ਦੇਖਦਾ ਇਹ।
ਤੀਵੀਂ ਮੈਨੂੰ ਗੁਲਾਬ ਜਿਹਾ ਫੜਾਉਣ ਲੱਗੀ ਬਸ ਉਹਦੀ ਪਾਣੀ ਪਾ ਦੇਖ ਲੈਣੇ।
ਲੈ
ਉਹ ਗੁਲਾਬ ਨਾਲ ਤੈਨੂੰ ਕਿਤੇ ਹੋਰ ਗੁਲਦਸਤਾ ਦੇ ਦੇ ਸਾਰਾ।
ਆਏ ਹੁੰਦੀ ਭੱਜੀ ਮਿਸ ਪੂਜਾ ਵਾਂਗੂ ਉਹ।
ਓਏ ਚੰਗਾ, ਤੂੰ
ਰੁਕ ਜਾਓ।
ਏ, ਤੂੰ ਮੇਰੇ ਤੋਂ ਛਿੱਤਰ ਖਾ ਲੇਗਾ, ਮੈਂ ਤੈਨੂੰ ਦੱਸਤਾ।
ਲੇਟ ਹੋ ਰਿਹਾ, ਜਾਣਾ ਨਹੀਂ ਤੈਂ ਕਿ ਛਿੱਤਰ ਖਾਣੇ ਨੇ ਹਲੇ?
ਹੁਣ ਤੁਸੀਂ ਫਿਰ ਮੈਨੂੰ ਰੋਟੀ ਦਿੰਦੇ ਨਹੀਂ?
ਹਾਂ ਦਿੰਨੀ, ਆ ਜਾ, ਮਾਲ ਪੂੜੇ ਲਾ ਕੇ ਦਵਾਂ, ਆ ਜਾ ਲਾ ਕੇ ਦਵਾਂ ਤੈਨੂੰ ਮਾਲ ਪੂੜੇ।
ਤੈਨੂੰ ਕੀ ਕਿਹਾ ਦੀ ਬਾਲਟੀ ਲੈ ਜਾ, ਦਾਣੀ ਮੰਗ।
ਆ ਬੇ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਸੀਟੀਆਂ
ਚੰਗਾ ਮੈਂ ਜਾਨਾ।
ਸਾਲਿਆ ਗੱਲ ਸੁਣ, ਸੀਟੀਆਂ ਮਾਰਦਾ ਕੋਈ ਕੁੜੀ ਗਮਾਂਡ ਚੋਂ ਆ ਜੂ ਤੇਰੀ ਕੀ ਬਣੂਗਾ ਤੈਨੂੰ ਬਾਅਦ ਚ ਪਤਾ ਲੱਗੂਗਾ।
ਮਾਰਦੇ ਨੂੰ?
ਅਗਲੀ ਕਹਿੰਦੀ ਆ ਮੈਨੂੰ ਦੇਖ ਦੇਖ ਕੇ ਸੀਟੀਆਂ ਵਜਾਉਣਾ ਤੂੰ।
ਓਏ ਆਏ ਕਿ ਮੈਂ ਕਹਿ ਦੂੰ ਯਾਰ, ਮੈਂ ਕਿਸੇ ਕਨੀ ਝਾਕਦਾ ਨਹੀਂ।
ਪਹਿਲਾਂ ਤਾਂ ਖਾਈ ਝੰਡੇ ਝੂਲਦੇ ਤੇ ਛਿੱਤਰ ਦਾ ਖਾਂਦਾ ਹੈ।
ਅਗਲਾ ਤੇਰੀ ਸੀਟੀ ਦਵਾ ਜੂ, ਨਾਲੇ ਹੋਰ ਕਰਦਾ ਤੂੰ।
ਉਹ ਚੰਗਾ, ਤੂੰ ਆਪਣੀ ਜਨਾਨੀ ਨੂੰ ਯਾਰ ਅੰਦਰ ਭੇਜ ਦੇ, ਮੈਨੂੰ ਊਈਂ ਬੁਰੀ ਲੱਗਦੀ ਹੈ।
ਜਨਾਨੀ ਸਾਲਿਆ ਭਾਬੀ ਲੱਗਦੀ ਆ ਤੇਰੀ।
ਮੈਂ ਜਨਾਨੀ ਨੂੰ ਕਹੂੰ ਮੇਰਾ ਹੀ ਵਿਆਹ ਕਰਾ ਬਈ।
ਬੇ ਤੈਨੂੰ ਕੋਈ ਕੁੜੀ ਦੇਵੇ ਤਾਂ ਸਹੀ ਐ, ਸਟਾਪ ਫਾਹਾ ਵੱਢਣ ਨੂੰ ਤਿਆਰ ਆ।
ਸਾਲਿਆ ਚਾਰ ਪੈਸੇ ਤੂੰ ਕਮਾਉਂਦਾ ਨਹੀਂ ਗਿਆ।
ਤੂੰ ਨਹੀਂ ਹੋਣ ਦੀ ਮੇਰਾ ਵਿਆਹ, ਜੜਾਂ 'ਚ ਬੈਠੀ ਆ ਮੇਰੇ।
ਮੈਂ ਨਹੀਂ ਹੋਣ ਦਿੰਦੀ ਤੇਰਾ ਵਿਆਹ। ਹਾਂ, ਮੈਂ ਬੈਠੀ ਤੇਰੇ ਜੜਾਂ 'ਚ ਦੇਖਾਂ ਜਿਹੜਾ।
ਹਾਂ,
ਹਾਂ, ਕੱਪੜੇ ਤਾਂ ਤੂੰ ਨੀ ਤੂੰ ਬਦਲਦਾ, ਤੇਰੇ ਨਾਲ ਕਰਾਊ ਕੋਈ ਵਿਆਹ।
ਵਗ ਜਾ ਵਗ ਜਾ ਮੇਰੇ ਸਾਲੇ ਦਾ, ਸ਼ਰਟ ਜੀ ਪਾ ਕੇ ਨਾਲੇ ਮੇਰੇ ਵਾ ਤੇ ਫੁੱਲਾਂ ਵਾਲਾ ਕੱਛਾ ਲੈ ਆਈ ਤੂੰ।
ਫੁੱਲਾਂ ਵਾਲੇ ਕੱਛੇ ਦਾ ਹੀ ਕਰੇਗਾ ਤੂੰ
ਲੈ ਬਾਈ ਵੀ ਆ ਗਿਆ।
ਪਾਇਆ ਕਰੂੰਗਾ ਸਾਲਿਆ, ਹੋਰ ਕੀ ਖਾਂਦੇ ਹੁੰਦੇ ਨੇ।
ਪਾ ਲਓ ਵਧੀਆ ਪਾ ਲਓ, ਫੁੱਲਾਂ ਵਾਲੇ ਕੱਛੇ ਪਾ ਲਓ ਤੁਸੀਂ।
ਮੇਰਾ ਕੀ ਪਤਾ।
ਉਹ ਚੱਲਣਗਾ ਕੀ, ਦੋ ਘੰਟੇ ਬੱਸ ਲੇਟ ਕਰਾਤੀ ਉੱਥੇ ਬਾਈ।
ਚੱਲੀਏ ਆਪਾਂ।
ਤੈਨੂੰ ਮੈਂ ਦੱਸ ਦਾਂਗਾ, ਸਵਾਰੀ ਨਾਲ ਮੈਨੂੰ ਗਾਲਾਂ ਦਿੰਦੀਆਂ ਨਹੀਂਆਂ, ਇਹਨੂੰ ਕੋਈ ਕਹੂਗਾ ਅਗਲਾ ਬੱਸ ਮੇਰੀ ਹੈਗੀ, ਕੰਮ ਖੜਾ ਤਾਂ ਮੇਰਾ।
ਮੈਂ ਤਾਂ ਤੈਨੂੰ ਕਹਿਣਾ ਇਹ ਤਾਂ ਮੇਰੇ ਸਾਲੇ ਦਾ ਬਿੱਜੂ ਆ, ਤੂੰ ਮੈਨੂੰ ਲੈ ਜਾ ਕਰ, ਮੈਂ ਹਾਰਨ ਵਜਾ ਦਾ ਕਰੂੰ। ਇਹ ਤੋਂ ਤਾਂ ਸੀਟੀ ਜੋਗੀ ਆਵਾਜ਼ ਨਹੀਂ ਨਿਕਲਦੀ ਹੈਗੀ
ਆਹ ਦੇਖ ਬਾਜ ਸੀਕਟ ਦੀ ਆ।
ਸਾਲੇ ਦਾ, ਸੀਟ ਹੀ ਨਹੀਂ ਇਹਦਾ ਤਾਂ।
ਲੈ ਆਹ ਲੱਛਣ ਦੇ ਲੈ, ਤੈਨੂੰ ਸਹੀ ਗੱਲ ਦੱਸਦਾ, ਰੋਜ਼ ਬੁੜੀਆਂ ਛੇੜਦਾ ਬਾਈ, ਬੁੜੀਆਂ ਉੱਥੇ ਅਗਲੇ ਦੀ ਧੀ ਭੈਣ ਨੂੰ ਪੁੱਠਾ ਬੋਲਦਾ, ਅਗਲੇ ਮੇਰੀ ਬੱਸ ਆ ਗਈ।
ਹਾਏ ਓਏ, ਹਾਏ ਓਏ, ਊਈਂ ਦੇਖੀ ਦੇਖੀ ਬਾਈ, ਊਈਂ ਦੋਸ਼ ਲਾਈ ਜਾਂਦਾ ਮੇਰੇ ਤੇ।
ਤੇਰੀ ਓਏ
ਹਾਂ, ਉਹ ਤਾਂ ਦੋਸ਼ ਲਾਉਂਦਾ ਹੈ।
ਤੇਰੀ
ਇਹਦੇ ਲਾ ਯਾਰ, ਇਹਨੂੰ ਕਿੰਨਾ ਸਮਝਾਣਾ ਮੈਂ, ਟਿਕਟ ਕੱਟੂਗਾ ਤਾਂ ਕਹੂ, ਆ ਬੀਬੀ ਟਿਕਟ ਤੇ ਨੰਬਰ ਲਿਖਿਆ ਹੋਇਆ ਮੇਰਾ।
ਹਾਏ ਓਏ, ਉਹ ਨੰਬਰ ਨਹੀਂ ਸੀ, ਉਹ ਕੀ ਕਹਿੰਦੇ ਆਪਣੇ ਉਹ ਦਿੱਤਾ ਸੀਗਾ।
ਉਹ ਕੱਲ ਬੁੜੀ ਦਾ ਛਿੱਤਰ ਪਵਾਏ ਨੇ ਤੇ ਮੇਰੇ ਵੀ ਨਾਲ ਪਵਾਏ ਨੇ ਬਾਈ, ਚੁੱਗਾ ਪਿਆ ਘਰੇ।
ਤੈਨੂੰ ਅਕਲ ਨਹੀਂ,
ਮੇਰੀ ਤਾਂ ਘਰ ਵਾਲੀ ਵੀ ਕੁੱਟਦੀ ਆ ਮੈਨੂੰ ਫੜ ਕੇ, ਇਹਦੇ ਕਰਕੇ ਬਾਈ ਮੇਰੇ ਤਾਂ ਰੋਟੀ ਤੋਂ ਵਗ ਗਿਆ ਮੈਂ।
ਸਾਲਿਆ ਦੇਖ ਲੈ ਰੋ ਲਾਤਾ ਵਿਚਾਰਾ, ਤੈਨੂੰ ਜਰਾ ਸ਼ਰਮ ਨਹੀਂ ਹੈਗੀ।
ਐਡੀ ਬੇਇੱਜ਼ਤੀ ਕਰਾਈ ਜਾਂਦਾ, ਸ਼ਰਮ ਕਰ ਲੈ ਮਾੜੀ ਮੋਟੀ। ਹੁਣ ਕੈਮਰੇ ਪਾਉਣ ਲੱਗ ਗਿਆ।
ਤੂੰ ਗੱਲ ਸੁਣ,
ਉਹ ਮੈਂ ਤਾਂ ਭੈਣ ਦੀ ਲਿਹਾਜ਼ ਕਰਕੇ ਬੈਠਾਂਗਾ, ਇਹਦੇ ਭਾਈ ਦੀ ਲਿਹਾਜ਼ ਕਰਕੇ ਉਹਨੇ ਲਵਾਇਆ ਸੀਗਾ। ਮਹਾ ਚੱਲ ਕੋਈ ਗੱਲ ਨਹੀਂ ਕਿ ਰੋਟੀ ਬਣੀ ਜਾਂਦੀ ਹੈਗੀ।
ਬਾਈ ਕੋਈ ਲਿਆ ਲੋੜ ਨਹੀਂ ਲਿਹਾਜ਼ ਕਰਨ ਦੀ, ਇੰਨਾ ਵਰਗਾ ਨਾ ਲਿਹਾਜ਼ ਕਰੇਗਾ ਤੂੰ।
ਮੈਂ ਤਾਂ ਬਾਈ ਇਹਨੂੰ ਇੱਕ ਅੱਧਾ ਦਿਨ ਦੇਖਦਾ, ਮੈਂ ਤਾਂ ਇਹਨੂੰ ਕੱਢੂੰਗਾ, ਮੈਂ ਤਾਂ ਕੋਈ ਵਧੀਆ ਬੰਦਾ ਲੈ ਕੇ ਆਉਂਗਾ।
ਪਹਿਲਾਂ ਵੀ ਇਹ ਛਿੱਤਰ ਖਾ ਕੇ ਨਿਕਲਿਆ।
ਹਾ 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 ਹਾ, ਕੱਢ ਦੇ ਤੂੰ ਮੈਨੂੰ ਲੈ ਜਾ ਕਰ, ਪੱਕੀ ਗੱਲ ਕਰ ਲਾ। ਰੁਪਈਆ ਚਾਰ ਸੌ ਰੁਪਈਆ ਦੇ ਦੀ ਚਾਹੇ ਤੂੰ ਮੈਨੂੰ। ਐਂ ਦੱਸ ਮੈਨੂੰ, ਬੀਬੀਆਂ ਹੁੰਦੀਆਂ ਨੇ ਪੂਰੀਆਂ ਬੱਸ 'ਚ ਘੈਂਟ ਜੀਆਂ।
ਵੇ ਵੇ ਹਾਏ ਵੇ
ਉਹ ਬਾਈ ਰਹਿਣ ਦੇ, ਮੈਂ ਤਾਂ ਉਹ ਠਰਕੀ ਨਹੀਂ ਸਮਝਦਾ ਹੈਗਾ, ਇੱਕ ਠਰਕੀ ਤੂੰ ਹੋ ਗਿਆ ਬਾਈ, ਮੈਂ ਤਾਂ ਆਪਦੀ ਬੱਸ ਹੀ ਵੇਚ ਦੂੰ।
ਓਏ
ਬਾਈ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੇਰੇ ਭਰਾ ਨੇ ਇਹਨਾਂ ਨੂੰ ਲਵਾਇਆ ਸੀ ਨਾ, ਦੋਨਾਂ ਨੂੰ ਰਹਿਣ ਦੇ, ਮਰਨ ਦੇ ਭੁੱਖੇ ਘਰੇ।
ਤੁਹਾਡੇ ਦਾ ਕਾਮਲੇ ਟੱਬਰ ਜਾ ਕੇ ਮੈਂ ਵੀ ਕਾਮਲਾ ਹੋ ਗਿਆ, ਇੰਨਾ ਬੌਲ ਮਾਰਿਆ ਨਾ ਤੁਸੀਂ ਨੇ, ਮੇਰਾ ਦਿਮਾਗ ਹਿਲਾਤਾ ਤੁਸੀਂ।
ਓਏ ਤੂੰ ਓਏ ਤੂੰ
ਸ਼ਰਮ ਕਰ ਲਓ ਮਾੜੀ ਮੋਟੀ, ਬਾਹਰਲਾ ਬੰਦਾ ਆਇਆ ਤਾਂ ਦੇਖ ਲਿਆ ਕਰੋ ਵੀ ਕੋਈ ਆਇਆ ਵਾ।
ਤੂੰ ਬੰਦਿਆਂ ਦੇ ਕੰਮਾਂ 'ਚ ਕੀ ਕਰਦੀ ਆ? ਕਟਰੂ ਖੁੱਲਾ ਪਿਆ, ਜਾ ਕੇ ਬੰਨ ਦੇ
ਆਹੋ, ਤੂੰ ਅਖਬਾਰ ਪੜ੍ਹੀ ਚੱਲ ਤੇ ਇਹਨੂੰ ਸੀਟੇ ਮਾਰ ਲਾ ਦੇ, ਮੈਂ ਘਰ ਦੇ ਕੰਮ ਕਰ ਲੈਨੀ ਆ।
ਨਾ। ਮੇਰੇ ਸਾਲਿਆ ਆ ਇਹਦੀ ਪੈਂਟ ਕੱਢਦਾ ਤੀ ਤੂੰ, ਐਂ ਜੇ ਕਰਦਾਗਾ।
ਉਹ ਸਾਡਾ ਮਾੜਾ ਜਿਹਾ ਕੰਮ ਸੀਗਾ ਇੱਕ, ਕਹਿੰਦੇ ਉਹ ਸੁੱਖੀ ਹੋਈ ਸੀਗੇ ਨੇ।
ਕੰਮ ਕੰਮ ਕੋਈ ਨਹੀਂ ਸੀ।
ਇਹ ਰੋਜ਼ ਬੇਇੱਜ਼ਤੀ ਕਰਾਉਂਦਾ ਮੇਰੀ ਬੱਸ 'ਚ, ਇਹਦੇ ਕਰਕੇ ਬੱਸ ਵਿਕੂ ਮੇਰੀ, ਇਹਦੇ ਕਰਕੇ। ਹਾਂ
ਮੈਂ ਤਾਂ ਮੇਰੇ ਸਾਲੇ ਨੂੰ ਪਹਿਲਾਂ ਕਿਹਾ ਤੀ ਮਾਂ ਜ਼ਿਆਦਾ ਟਰੱਕ ਪਾ ਦਾਂ, ਭੁੱਕੀ ਲਿਆਇਆ ਕਰੀ, ਨਾਲੇ ਵੇਚ ਦਾਂਗੇ ਆਪਾਂ। ਕੀ
ਬੇ ਪੁਲਿਸ ਵਾਲੇ ਦੇ ਪਟੇ ਨਹੀਂ ਚੱਲੇ ਜਾਣੇ ਤੁਹਾਡੇ ਤੋਂ।
ਬਾਈ,
ਪੁਲਿਸ ਵਾਲਿਆਂ ਨੂੰ ਆਪਾਂ ਵਿੱਚੋਂ ਹਿੱਸਾ ਦੇ ਦਾ ਕਰਾਂਗੇ।
ਹਾਂ, ਕੋਈ ਚੰਗਾ ਕੰਮ ਨਾ ਕਰਿਓ।
ਓ ਬਾਈ, ਪਹਿਲਾਂ ਤਾਂ ਇਹਨੂੰ ਨਮਾ ਦੇ ਯਾਰ, ਉੱਥੇ ਮੁਸ਼ਕ ਦੇ ਮਾਰੇ ਅੱਧੀਆਂ ਸਵਾਰੀਆਂ ਚੜ੍ਹਦੀਆਂ ਨੇ।
ਉਹ ਸੈਂਟਰ ਫਰੂਜਰ ਉਹ ਸੈਂਟ ਲਾਇਆ ਹੋਇਆ ਮੇਰੇ, ਕਹਿੰਦੇ ਨੇ ਕੋਬਰਾ ਸੈਂਟ।
ਬੇ ਚਾਰ ਦਿਨ ਹੋ ਗਏ ਕੁੜਤਾ ਨੀ ਲਾਇਆ।
ਆਹ ਦੇਖਿਓ ਜੀ, ਦੇਖੀ ਭੈਣੇ ਕਿਹੜੀ ਆ ਸੈਂਟਰ ਪ੍ਰੋਡਿਊਸਰ ਕਿਹੜਾ ਕਹਿੰਦਾ ਲਾਇਆ ਹੋਇਆ ਇਹ ਦੇਖੀ ਲੈ ਗੱਚ ਹੋਇਆ ਪਿਆ ਗਾ ਝੁੱਗਾ ਜਿਹਾ।
ਮੇਰੇ
ਓਏ ਆਹ ਦੇਖ ਬੂਟ ਦੇਖ ਭੈਣ ਦੱਸੀ ਉਹਦੇ ਨਾਲ ਦੇ ਕਹਿੰਦੇ ਆਪਣੇ ਦਲਜੀਤ ਦੋਸਾਂਝ ਨਾਲ ਦੇ।
ਲੈ ਤੇ ਉਹ ਦਲਜੀਤ ਦੋਸਾਂਝ ਵਾਲੇ ਬੂਟ
ਹਾਂ, ਸੌ ਰੁਪਏ ਸੇਲ ਚ ਲਿਆਂਦੇ।
ਮੇਰੇ ਸਾਲਿਆ ਉਹਦੀ ਰੀਸ ਕਰੇਗਾ ਤੂੰ ਹੈਂ
ਆਹ ਦੇਖ ਲੈ ਦਲਜੀਤ ਦੋਸਾਂਝ ਵਾਲੇ ਬੂਟ। ਹਾਂ
ਬ੍ਰਾਂਡ ਹੈ ਇਹ ਮੇਰਾ।
ਉਹ ਬਾਈ, ਮੈਂ ਤਾਂ ਤੁਹਾਡੇ ਟੱਬਰ ਦੀ ਲੋੜ ਨਹੀਂ, ਮੈਂ ਤਾਂ ਉਹਦੀ ਬੱਸ ਆਪ ਚਲਾ, ਇਹਨੂੰ ਆਪਦਾ ਘਰੇ ਰੱਖ ਲਓ ਤੁਸੀਂ, ਇਹ
ਬਣਿਆ
ਲੈ ਲੈ ਲਾ ਸਵਾਦ ਕਰ ਲੈ ਡ- ਕੰਡਕਟਰੀਆਂ ਤੂੰ ਵੀ।
ਟਾਈਮ ਤੇ ਤਾਂ ਇਹਨੇ ਆਉਣਾ ਨਹੀਂਗਾ। ਹਾਂ
ਉਹ ਚੰਗਾ ਫਿਰ ਨਹਾ ਕੇ ਵਗ ਚੱਲੂ ਮੈਂ।
ਸਾਲਿਆ,
ਉਹ ਨਾ ਅੱਗੇ ਨੂੰ ਕੇ ਕੋਈ ਨਹੀਂ, ਮੇਰੀ ਬੱਸ ਲੇਟ ਹੋ ਰਹੀ ਆ, ਆ ਜਾ ਤੂੰ ਚੱਲ ਕੇ ਮੇਰੇ ਨਾਲ।
ਆ ਜਾ।
ਜਾ ਮਰ ਜਾ,
ਹਾਏ ਵੇ ਮੇਰੇ ਰੱਬਾ, ਮੈਂ ਤਾਂ ਮਰ ਗਈ ਬੇ, ਕਿੱਥੇ ਮੇਰੇ ਬਿੱਜੂਆਂ ਨਾਲ ਪੱਲਾ ਪੈ ਗਿਆ।
ਦਿਮਾਗ ਖਾ ਲਿਆ।
ਬੇ ਵਗ ਜਾ, ਕੋਈ ਕੰਮ ਕਰ ਲੈ, ਇੱਥੇ ਮੇਰੇ ਸਰਾਣੇ ਖੜਾ ਕੀ ਕਰਦਾ ਹੈ?
ਕਿਵੇਂ ਬੋਲਦੀ ਆ ਮੇਰੇ ਸਾਲੇ ਦੀ ਬਿੱਜੂ ਔਰਤ, ਅਖਬਾਰ ਵੀ ਨਹੀਂ ਪੜਨ ਦਿੱਤਾ ਹੈਗਾ।
ਆਹੋ, ਡਿਗਰੀ ਲੈਣੀ ਹੈ ਨਾ ਅਖਬਾਰ ਪੜ੍ਹ ਕੇ ਤੂੰ।
ਕੀ ਪਤਾ ਮਿਲ ਜਾਂਦੀ ਕੋਈ ਹੋਰ ਲਿਆਉਂਦੇ, ਤੇਥੋਂ ਸੋਹਣੀ ਲਿਆਉਂਦਾ ਜੇ ਡਿਗਰੀ ਮਿਲ ਜਾਂਦੀ, ਤੇਰੀ ਕੀ ਲੋੜ ਸੀ ਮੈਨੂੰ।
ਬੇ ਵਗ ਜਾ। ਆਹੋ, ਤੂੰ ਤਾਂ ਚੰਨ ਵਰਗਾ ਨਾ।
ਤੇਥੋਂ ਤਾਂ ਉੱਪਰੀ ਆ ਮੈਂ,
ਜਾ ਵਗ ਜਾ, ਵਗ ਜਾ।
ਮੈਂ ਤਾਂ ਭੁੱਕੀ ਦਾ ਕਾਰਡ ਲਾਉਣਾ, ਸਾਰਾ ਨਸ਼ਾ ਖਰਾਬ ਕਰਤਾ ਮੇਰਾ।
ਕਿੱਥੇ ਲੋਕ ਤੇ ਬਿੱਜੂ ਨਾ ਹੋਣ ਕਿਸੇ ਥਾਂ ਤੇ।